ਪਾਣੀ ਧਿਆਨ ਕਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਰਣਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਦੋ ਹੀ ਰਹਿ ਗਈਆਂ ਹੁਣ, ਬਸ ਇਹੀ ਦੋ ਤੁਹਾਨੂੰ ਵਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹੋਰ ਸਿਹਤਾਂ?
ਠੀਕ ਠਾਕ। ਤੇ ਖੁਰਲੀ ਵਿਹਲੀ ਕਰਤੀ ਜੇ?
ਹੋਰ ਪਰਿਵਾਰ ਠੀਕ ਆ? ਖੁਰਲੀ ਤੁਹਾਨੂੰ ਦੱਸਿਆ ਰਾਤੀ ਪੰਜ ਆ, ਇੱਕ ਤੁਹਾਡੇ ਸਾਹਮਣੇ ਹੁਣੇ ਗੱਡੀ 'ਚ ਗਈ ਜੇ, ਆਹ ਵੀਰ ਹੋਣੀ ਬੈਠੇ ਵੀ ਆ।
ਹਾਂਜੀ। ਇੱਕ ਹੁਣੇ ਗਈ। ਅੱਛਾ।
ਤੇ ਮੈਂ ਕਿਹਾ ਨਹੀਂ, ਹਰਪ੍ਰੀਤ ਭਾਈ ਉਹਨਾਂ ਨਾਲ ਗੱਲ ਹੋਈ ਆ, ਅੱਜ ਵੇਚ ਦੇ ਇੱਕ ਵੀਡੀਓ ਪਾ ਕੇ ਫੇਰ ਹੀ ਦੇਣੀ ਆ ਹੁਣ।
ਅੱਛਾ। ਅੱਛਾ, ਹੁਣ ਜਿਹੜੀਆਂ ਮਤਲਬ ਤਿੰਨ ਵੇਚ ਕੇ ਚਲ ਗਈਆਂ ਵਾ, ਦੋ ਵਿਕਣ ਵਾਲੀਆਂ ਵਾ ਹੁਣ।
ਹਾਂਜੀ ਹਾਂਜੀ। ਤਿੰਨ ਵੇਚ ਗਈਆਂ ਆ ਤੇ ਦੋ ਰਹਿ ਗਈਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਆਈ ਚਲਾਈ ਚੱਲਦੀ ਰਹੇ।
ਹੂੰ ਜੀ। ਆਈ ਚਲਾਈ ਚੱਲੀ ਜਾਵੇ, ਮਾਲਕ ਦੀ ਕਿਰਪਾ ਹੋ ਜੇ ਤੇ ਬਸ ਠੀਕ ਚੱਲੀ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਢੜਿਆਲਾ ਨੱਤ, ਪੱਤੀ ਮਿਰਚ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ 2 ਕਿਲੋਮੀਟਰ ਸਿਰਫ ਸਾਨੂੰ।
ਹਾਂਜੀ। ਠੀਕ ਹੈ।
ਬਟਾਲੇ ਦੇ ਬਿਲਕੁਲ ਨਵੇਂ ਬਾਈਪਾਸ ਦੇ, ਹਾਂ, ਨਵੇਂ ਬਾਈਪਾਸ ਦੇ ਲਾਗੇ, ਪਿੰਡ ਧੀਰ ਦੇ ਲਾਗੇ ਨਾ ਪੱਤੀ ਮਿਰਚ ਵਾਲੀ ਵੱਜਦੀ।
ਠੀਕ ਹੈ, ਬਟਾਲਾ ਬਿਲਕੁਲ ਨਾਲ ਹੀ ਹੈ ਨਾ। ਠੀਕ ਹੈ। ਪਿਛਲਾ ਵੇਚ ਗਿਆ ਸੀ ਮਾਲ ਫਿਰ?
ਮੈਂ ਉਹ ਵੇਖਿਆ ਵੀ ਜੀ।
ਉਹ ਮਤਲਬ ਕਿ ਗਾਹਕ ਹੈਗਾ ਕਿ ਚੱਲ ਵਿਕੀ ਜਾਂਦਾ, ਚੱਲੀ ਜਾਂਦਾ ਕੰਮ ਕਾਰ ਹਨਾ।
ਗਾਹਕ ਆਹੋ ਠੀਕ ਹੈ, ਚੱਲੀ ਜਾਂਦਾ ਪੱਧਰਾ, ਚੱਲੀ ਜਾਂਦਾ, ਚੱਲੀ ਜਾਂਦਾ ਪੱਧਰਾ ਜਿਹਾ। ਇਹ ਨਹੀਂ ਵੀ ਜਿਹੜਾ ਸਿਆਲ ਵਾਲਾ ਨਹੀਂ, ਪੱਧਰਾ ਜਿਹਾ ਚੱਲੀ ਜਾਂਦਾ।
ਠੀਕ ਹੈ। ਤੇ ਸ਼ੁਰੂਆਤ ਫਿਰ ਇਹਦੇ ਤੋਂ ਹੀ ਆਪਾਂ ਕਰ ਦਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਹਾਂਜੀ ਭਾਈ, ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੀ, ਮਗਰ ਵੱਛਾ ਆ, ਦੁੱਧ 10 ਕਿਲੋ, 9 ਕਿਲੋ ਦੀ ਗਰੰਟੀ ਦਊਂਗਾ ਠੰਡਾ ਕਰਕੇ।
ਅੱਛਾ। ਠੀਕ ਆ। ਪੱਕਾ ਦੁੱਧ ਹੈਗਾ 10 ਲੀਟਰ? ਅੱਛਾ।
ਠੀਕ ਹੈ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਦੁੱਧ 10-11 ਕਿਲੋ ਤੱਕ ਚਾਹੀਦਾ, ਗਾੜੀ ਗਰਮੀ ਹੁਣ ਦੁੱਧ ਘਟਣੇ ਹੀ ਘਟਣੇ, ਪੱਠੇ ਪੁੱਠੇ ਵੀ ਤੁਹਾਨੂੰ ਪਤਾ ਹੀ ਹੈ। 10 ਕਿਲੋ ਹੀ ਦੇਈ ਜਾਈ ਬੜਾ ਜੇ, 10 ਕਿਲੋ ਵੀ ਬੜਾ ਜੇ।
ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹੁਣ 9 ਲੀਟਰ ਪੱਕਾ ਦੁੱਧ ਹੈਗਾ ਜੀ?
ਪੱਕਾ ਲੀਟਰ ਦਾ 9 ਕਿਲੋ।
ਠੀਕ ਹੈ।
ਹਾਂਜੀ। ਠੀਕ ਹੈ, ਸਹੀ ਸਹੀ ਹੈ।
ਬਾਕੀ ਇਹ ਤਰ੍ਹਾਂ ਰੰਗ ਰੂਪ ਦੀ ਸੋਹਣੀ ਆ। ਬਾਕੀ ਜੇ ਟਾਈਮ ਦੁਪਹਿਰ ਦਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰੂਗੀ। ਆਹ ਬੱਚਾ ਜੇ ਇਹਦਾ।
ਉੱਠ
ਤੇ ਥਾਣੇ ਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਥਾਲ ਦੇ ਵਿੱਚ।
ਤੇ ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ ਭਾਈ, ਰੇਟ ਕਰਨ ਨੂੰ ਤੇ 40,000 ਵੀ ਕਰ ਦਈਦਾ, ਪਰ ਨਹੀਂ, ਜਾਇਜ਼ ਹੀ ਦਵਾਂਗੇ, ਛੋਟੇ ਛੋਟੇ ਰੇਟ ਰੱਖਣੇ ਇੰਨੇ ਨੇ ਯਾਰ, ਤੁਹਾਨੂੰ ਪਤਾ ਮੇਰੇ ਰੇਟ ਹੀ ਏਡੇ ਏਡੇ ਰਹਿੰਦੇ।
ਹਾਂਜੀ। ਅੱਛਾ। ਠੀਕ ਆ। ਅੱਜ ਅੱਜ ਹੀ ਹੁੰਦੇ ਆ ਕਿ
ਹਾਂਜੀ, 35,000 ਦੀ ਦੇ ਦੇਣੀ।
35,000 ਦੀ ਵਿੱਚੋਂ ਕਰ ਦਈਏ ਕੁਛ ਮਾਣ।
ਹਾਂਜੀ, ਦੱਸੋ ਕਿ ਤੁਸੀਂ ਦੱਸ, ਇੱਕੋ ਤੁਸੀਂ ਦੱਸ ਦਿਓ।
ਇੱਕੋ ਗੱਲ ਕਰ ਦਈਏ, 33,000 ਦੀ ਦੇ ਦਈਏ।
32,000, 32,000 ਚ 500 ਛੋੜ।
ਅੱਛਾ। ਅੱਛਾ, ਕੋ ਫੋਨ ਲਾਵੇ ਮੌਕੇ ਤੇ ਹੋਰ ਕਰ ਦੋਗੇ?
ਫੋਨ ਲਾਵੇ ਹੋਰ ਵੀ 400-500 ਦਾ ਕਰ ਦੂੰਗਾ, ਮੋੜੂੰਗਾ ਨਹੀਂ, ਵੱਛੀ ਦੇ ਕੇ ਹੀ ਤੋਰੂੰਗਾ।
ਠੀਕ। ਅੱਛਾ।
ਤੇ ਇਦਾਂ ਦੀ ਵੱਛੀ ਤੁਹਾਨੂੰ ਪਤਾ ਮਿਲਦੀ ਵੀ ਨਹੀਂ ਜੇ ਇੰਨੇ ਦੀ, ਦੇਖੋ ਜ਼ਿਆਦਾ।
ਹਾਂਜੀ ਹਾਂਜੀ। ਸੋਹਣੀ ਵੈੜ ਆ ਹਨਾ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਥੋੜੇ ਉੱਚੇ ਬੱਚੇ ਵਾਲੀ ਆ ਇਹ।
ਬਾਕੀ ਆਪ ਵੀ ਗਾਂ ਉੱਚੀ ਆ, ਚੰਗੇ ਕੱਦ ਕਾਠ ਦੀ ਆ। ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਆਹ ਬੱਚਾ ਜੀ ਜਿਹੜਾ, ਚਾਹੇ ਬੱਚਾ ਜੀ ਆਪਣੀ ਸਮਝ ਨਾਲ ਲਾ ਲੇ ਕੋਈ, ਦੋਵਾਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਚੌਂ ਦਾ ਲਾ ਲੇ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ। ਕਿੰਨਾ ਜੀ ਇਹਦੇ ਕੋਲ ਦੁੱਧ?
ਹਰਪ੍ਰੀਤ ਭਾਈ, ਦੁੱਧ ਇਹ ਥੱਲੇ 10 ਕਿਲੋ ਆ।
ਅੱਛਾ, ਹਾਂਜੀ,
ਠੀਕ ਆ ਜੀ। ਹੁਣ ਪੱਠੇ ਪੁੱਠੇ ਘਟੇ ਆ, ਦੁੱਧ ਵੱਧ ਹੀ 10 ਕਿਲੋ ਰਹਿ ਗਿਆ।
ਠੀਕ ਆ।
ਹਾਂਜੀ।
ਤੇ ਥਣ ਥੁਣ ਓਕੇ ਸਾਰੇ?
ਭਾਈ, 3.5 ਥਣ, ਇੱਕ ਥਣ ਚ 15 16 ਧਾਰਾਂ ਘੱਟ ਜੀ, ਮਗਰਲੇ ਚ ਬਹਿਣੀ ਤੋਂ ਦੂਜੇ ਚ।
ਅੱਛਾ, ਘੱਟ ਮਤਲਬ ਅੱਧਾ ਥਣ ਆ। ਅੱਛਾ,
ਹਾਂ, ਕੱਲ ਨੂੰ ਜਿਹੜਾ ਮੁੜ ਕੇ ਕਹਿਣਾ ਉਹ ਪਹਿਲਾਂ ਹੀ ਦੱਸ ਦੇਣਾ ਮੈਂ।
ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ ਹੈਗਾ?
ਦੁੱਧ ਭਾਈ 10 ਕਿਲੋ ਪੱਕਾ, ਲੀਟਰ ਦਾ ਠੰਡਾ ਕਰਕੇ।
ਪੱਕਾ ਦੁੱਧ? ਤੋਰੋ ਹਾਂ ਫਿਰ ਇੱਕ ਵਾਰੀ।
ਸਹੀ ਹੈ ਤੋਰ। ਉਹ ਦਿਲਾਂ ਮੇਰੇ
ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਚੰਗਾ ਵਾ, ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਜਦੋਂ ਤਾਜੀ ਸੂਈ ਹੋਣੀ ਆ।
ਕਿਰਪਾ ਕਰ ਦੇ ਦੇ, ਮੈਂ ਤੈਨੂੰ ਦੇ ਦੇਣਾ।
ਪੂਰੇ ਵੱਡੇ ਕੱਦ ਕਾਠ ਵਾਲੀ ਜਰਸੀ ਕ੍ਰੋਸ 'ਚ ਆ ਜਿਹੜੀ।
ਤੇਰਾ ਮੇਰਾ ਵਾਦਾ ਹੀ ਲੱਲੀ ਇੱਕ ਦੇ।
ਬਾਕੀ ਆ ਹਵਾਨਾ ਵੀ ਦੇਖ ਸਕਦੇ ਤੇ ਲਾਗੇ ਤੋਂ, ਮਗਰਲਾ ਇੱਕ ਥਣ ਅੱਧਾ ਵਾ, ਹਵਾਨਾ ਜ਼ਿਆਦਾ ਗਾਂਹ ਨੂੰ ਹੀ ਰੱਖਦੀ ਆ। ਬਾਕੀ ਇਹ ਹੈ ਕਿ ਕੱਦ ਕਾਠ ਚੰਗਾ ਵਾ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਦੀ ਇਹਦਾ?
ਹਰਪ੍ਰੀਤ ਭਾਈ, 27,000 ਦੀ ਦੇ ਦਈਏ।
ਨਹੀਂ, 27 ਦੀ ਨਾ ਦਈਏ,
ਤੁਸੀਂ ਦੱਸੋ,
25 ਤੋਂ ਅੰਦਰ ਲਿਆਓ ਇਹਨੂੰ, ਇੱਕੋ ਗੱਲ।
ਇੱਕੋ ਹੀ ਗੱਲ, 22,000, ਸਿਰਫ 500 ਰੁਪਈਆ ਛੋੜ।
ਅੱਛਾ, 22,000 ਦੀ। ਅੱਛਾ, ਠੀਕ ਹੈ।
ਠੀਕ ਹੈ, 10 ਕਿਲੋ ਠੰਡਾ ਕਰਕੇ।
ਤੇ ਦੁੱਧ 10 ਕਿੱਲੋ ਚਵਾ ਦੋਗੇ ਪੱਕਾ ਦੁੱਧ ਜਿਹੜਾ?
ਹਾਂਜੀ ਹਾਂਜੀ, ਚੋ ਕੇ ਇੱਥੇ ਤਸੱਲੀ ਕਰਕੇ ਲੈ ਜੇ, ਬਸ ਬਸ ਆਪਣੀ ਤਸੱਲੀ ਕਰਕੇ ਲੈ ਜੇ।
ਠੀਕ। ਇਹ ਕਿ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹੁਣ ਤੁਹਾਡੇ ਸਾਹਮਣੇ ਸਵੇਰੇ ਤਾਂ ਰਾਤੀ ਤੁਹਾਨੂੰ ਦੱਸਿਆ ਮੇਰੇ ਕੋਲ 5 ਆ, ਹੁਣ ਤੁਹਾਨੂੰ ਕਹਿਣਾ ਹਰਪ੍ਰੀਤ ਭਾਈ 5 ਜੇ, ਇੱਕ ਤੁਹਾਡੇ ਸਾਹਮਣੇ ਹੁਣੇ ਗੱਡੀ ਤੇ ਗਈ, ਇੱਕ ਸਵੇਰੇ ਜਿਹੜੀ ਗੱਭਣ ਸੀ, ਗੱਭਣੀ ਮੇਰੇ ਜਿਹੜੀ ਚਲ ਗਈ ਜੇ ਦੀਨਾ ਨਗਰ ਲਾਗੇ, ਖਾਨ ਬੰਦਾ ਸੀ ਉਹਨੇ ਮੈਨੂੰ ਸੋ ਲੇਕਿਨ ਉਹ ਜਿਹੜੀ ਗੱਭਣ ਦਿੱਤੀ 21,000 ਦੀ, ਇਹਦੇ ਨਾਲੋਂ ਵੱਡੀ ਭਾਜੀ ਡੱਬੇ ਰੰਗ ਦੀ ਵੈੜ, 5 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ, ਉਹਨਾਂ ਖਹਿੜਾ ਹੀ ਨਹੀਂ ਛੱਡਿਆ, 3 ਦਿਨ ਹੋ ਗਏ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਅਜੇ ਇੱਕ ਹੁਣ ਇਹ ਜੇ ਗਈ ਕਾਲੇ ਰੰਗ ਦੀ। ਅੱਛਾ, ਠੀਕ ਹੈ। ਉਹ ਵੀ ਛੋਟੇ ਭਾਅ 'ਚ ਤੁਸੀਂ ਕਹਿੰਦੇ 30 ਨਹੀਂ ਟਪਾਉਣਾ ਕੋਈ ਵੀ। ਅੱਛਾ ਅੱਛਾ, ਠੀਕ ਆ।
ਤੇ ਇੱਕ ਗੱਭਣ ਵੇਚੀ ਹੁਣੇ ਗਈ ਜੀ, ਉਹ ਵੀ ਭਾਅ ਛੋਟਾ ਜੇ, 22,000 ਦੀ ਦਿੱਤੀ।
ਹਾਂਜੀ। ਅੱਛਾ,
ਇੱਕ ਵੇਚੀ 21,000 ਦੀ। ਭਾਅ ਤੁਹਾਨੂੰ ਪਤਾ ਮੇਰੇ ਨਿੱਕੇ ਨਿੱਕੇ, ਹੁਣ ਵੱਡੇ ਭਾਅ ਹੈ ਨਹੀਂ।
ਉਹ ਹੁਣ ਤੁਸੀਂ ਵੇਚਤੀਆਂ, ਹੁਣ ਦੱਸਣ ਦਾ ਕੀ ਫਾਇਦਾ। ਚਲੋ ਗਾਂਹ ਵਾਸਤੇ ਡੱਕ ਕੇ ਰੱਖਿਓ ਵੀਡੀਓ ਵਾਸਤੇ।
ਆਹੋ। ਨਹੀਂ, ਉਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਤਾਂ ਸਵੇਰੇ ਡੱਕੀਆਂ ਸੀ, ਆਹ ਬੰਦੇ ਫਿਰ ਬਦੋ ਬਦੀ ਇਹਨਾਂ ਦੀ ਇੱਕ ਘਟਣ ਡਈ ਸੀ, ਤੇ ਇਹ ਆ ਮੈਨੂੰ ਆਂਦਾ ਨਹੀਂ, ਮੈਂ ਕਿਹਾ ਮੈਨੂੰ ਰੋਜ਼ ਆ, ਮੈਂ ਬੜੇ ਚਿਰ ਦਾ ਭਾਲਿਆ ਜੇ ਇੱਕ ਚਾਹ ਚੂ ਪਿਆ ਕੇ।
ਹਾਂਜੀ। ਅੱਛਾ
ਤੁਹਾਨੂੰ ਜਦੋਂ ਫੋਨ ਕੀਤਾ ਮੈਂ ਭਾਜੀ ਆ ਜਾਓ ਬੰਦੇ ਆਏ ਆ, ਤੇ ਉਹ ਇਹ ਆਂਦੇ ਨਹੀਂ ਯਾਰ ਲਦਾ ਰਹੇ।
ਅੱਛਾ। ਹਾਂਜੀ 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 ਹਾਂਜੀ।
ਮੈਂ ਚੱਲ ਲੈ ਜਾਓ, ਕੋਈ ਗੱਲ ਨਹੀਂ, ਦੋਵਾਂ ਦੀ ਪਾ ਦਾਂਗੇ, ਕੀ ਗੱਲ।
ਠੀਕ ਹੈ, ਚਲੋ ਠੀਕ ਜੇ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕਾ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।